ਜਿਨਾ ਮਿਲਿਆ ਤੇਰਾ ਨਾਮ ਟਿਕ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਜੋ ਪ੍ਰਧਾਨ ਜੀ, ਮਾੜਾ ਜਿਹਾ ਬੋਲ ਦਿਓ ਅੱਜ ਦੇ ਬਾਰੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਹੈ, ਉਸ ਸੰਬੰਧੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਸਿੰਘ ਸਭਾ ਮਾਲ ਰੋਡ ਪਟਿਆਲਾ ਵੱਲੋਂ ਜੋ ਨਗਰ ਕੀਰਤਨ ਆਰੰਭੇ ਗਏ ਨੇ, ਸਾਡੀ ਪ੍ਰਬੰਧਕ ਕਮੇਟੀ ਜੋ ਇਸ ਗੁਰਦੁਆਰਾ ਸਾਹਿਬ ਦੀ ਹੈ, ਉਹ ਬੜੀ ਸ਼ਾਨ ਸ਼ੌਕਤ ਨਾਲ ਜੋ ਇੱਥੋਂ ਦੋ ਨਗਰ ਕੀਰਤਨ ਚੱਲਦੇ ਹਨ, ਉਹਨਾਂ ਦੇ ਵਿੱਚ ਸ਼ਮੂਲੀਅਤ ਕਰਦੀ ਹੋਈ ਸ਼ਾਮਲ ਹੋ ਰਹੀ ਹੈ ਅਤੇ ਨਗਰ ਕੀਰਤਨ ਦੀਆਂ ਰੌਣਕਾਂ ਸ਼ਹਿਰੀ ਵਧਾ ਰਹੇ ਹਨ, ਸ਼ਹਿਰੀ ਵਧਾ ਰਹੇ ਹਨ। ਇਸ ਕਰਕੇ ਸਮੂਹ ਪਟਿਆਲਾ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਬੜੀ ਧੂਮ ਧਾਮ ਨਾਲ ਮਨਾਇਆ ਜਾਵੇ ਅਤੇ ਵੱਧ ਚੜ੍ਹ ਕੇ ਇਹਦੇ ਹਿੱਸਾ ਪਾਉਣ। ਮੈਂ ਇਸ ਟਾਈਮ ਇਹ ਪ੍ਰੈਸ ਵਾਲਿਆਂ ਦਾ ਦਿਲੋਂ ਸਾਡੀ ਪ੍ਰਬੰਧਕ ਕਮੇਟੀ ਧੰਨਵਾਦੀ ਹੈ ਅਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ।
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ ਧੰਨ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰ ਚੇਲਾ, ਗੁਰ ਚੇਲਾ, ਗੁਰ ਚੇਲਾ, ਗੁਰ ਚੇਲਾ, ਬਾਹੋ ਬਾਹੋ।
ਗੁਰਦੁਆਰਾ ਸ੍ਰੀ ਕਲਗੀਧਰ ਸਿੰਘ ਸਭਾ ਮਾਲ ਰੋਡ ਪਟਿਆਲਾ ਤੋਂ ਦਸਮ ਪਾਤਸ਼ਾਹ ਬਾਜਾਂ ਵਾਲੇ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਨਗਰ ਕੀਰਤਨ ਕੱਢੇ ਜਾ ਰਹੇ ਨੇ, ਜੋ ਕਿ ਬਾਜ਼ਾਰਾਂ ਵਿੱਚੋਂ ਦੀ ਹੁੰਦੇ ਹੋਏ, ਵੱਖ-ਵੱਖ ਸਥਾਨਾਂ ਦੇ ਵਿੱਚੋਂ ਹੁੰਦੇ ਹੋਏ। ਔਰ ਜਿਹੜੀ ਗੱਲ ਕਰੀਏ ਸਿੱਖ ਸੰਗਤ ਹੈ, ਉਹਨਾਂ ਵੱਲੋਂ ਲੰਗਰ ਅਤੇ ਇਸ ਨਗਰ ਕੀਰਤਨ ਦੀ ਜਿਹੜੀ ਹੈਗੀ ਆ ਸਵਾਗਤ ਦੇ ਲਈ ਵੱਖ-ਵੱਖ ਤਰ੍ਹਾਂ ਦੇ 36 ਪਦਾਰਥਾਂ ਦੇ ਭੋਜਨ ਲੰਗਰ ਲਗਾਏ ਜਾਣਗੇ। ਅਸੀਂ ਇਸ ਵਕਤ ਜਿਹੜਾ ਹੈਗਾ ਇੰਦਰਮੋਹਨ ਸਿੰਘ ਜੀ ਬਜਾਜ ਅਤੇ ਹੋਰ ਜਿਹੜੇ ਸਮਾਜ ਸੇਵੀ ਨੇ, ਪੰਥ ਦੀਆਂ ਸਨਮਾਨਯੋਗ ਸ਼ਖਸੀਅਤਾਂ ਹਨ, ਉਹ ਇਸ ਵਕਤ ਰਵਾਨਾ ਕਰਨ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਜਿਵੇਂ ਦੇਖ ਸਕਦੇ ਹੋਵੋਗੇ ਕਿ ਇਸ ਵਕਤ ਜਿਹੜਾ ਮਾਹੌਲ ਹੈ ਜਿਹੜਾ ਬਹੁਤ ਸ਼ਰਧਾਪੂਰਨ ਬਣਿਆ ਹੋਇਆ। ਅਸੀਂ ਗੱਲਬਾਤ ਕਰਾਂਗੇ ਸਰਦਾਰ ਇੰਦਰਮੋਹਨ ਸਿੰਘ ਜੀ ਬਜਾਜ ਦੇ ਨਾਲ।
ਆ ਮਾੜਾ ਜਿਹਾ ਦੋ ਸ਼ਬਦ ਬੋਲ ਦਿਓ ਜੀ।
ਹਾਂ, ਸਾਹਿਬੇ ਕਮਾਲ ਸਰਬੰਸਦਾਨੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਘਰ ਅੱਜ ਗੁਰਦੁਆਰਾ ਸਿੰਘ ਸਭਾ ਮਾਲ ਰੋਡ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਸਰਦੀ ਹੈ, ਕੜਾਕੇ ਦੀ ਠੰਡ ਹੈ, ਲੇਕਿਨ ਇਸ ਠੰਡ ਦੇ ਵਿੱਚ ਵੀ ਸੰਗਤਾਂ ਕਿਸ ਤਰ੍ਹਾਂ ਹੁੰਮ ਹੁਮਾ ਕੇ ਪੁੱਜ ਰਹੀਆਂ। ਬੈਂਡ ਵਾਜੇ, ਸ਼ਬਦੀ ਵਾਜੇ, ਨਗਰ ਕੀਰਤਨ ਦੇ ਘਰ ਸ਼ਾਮਲ ਹੈ, ਸਕੂਲਾਂ ਦੇ ਬੱਚੇ ਸ਼ਾਮਲ ਹੈ। ਥਾਂ ਥਾਂ ਤੇ ਸ਼ਹਿਰ ਸਜਿਆ ਹੋਇਆ ਹੈ, ਥਾਂ ਥਾਂ ਤੇ ਨਗਰ ਕੀਰਤਨ ਦਾ ਸਵਾਗਤ ਹੋਏਗਾ। ਔਰ ਮੈਂ ਸਾਰੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਗਰ ਕੀਰਤਨ ਤੇ ਪੁੱਜੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸ਼ਾਮ ਨੂੰ ਇਸੇ ਸਭਾ ਸਥਾਨ ਤੇ ਨਗਰ ਕੀਰਤਨ ਦੀ ਸਮਾਪਤੀ ਹੋਏਗੀ ਤੇ ਕੱਲ੍ਹ ਨੂੰ ਜਿਹੜਾ ਇੱਥੇ ਸਾਡੇ ਦੀਵਾਨ ਸੱਜਣਗੇ। ਕੱਲ੍ਹ ਨੂੰ ਸਵੇਰੇ 9:30 ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਸਮਾਗਮ ਤੋਂ ਬਾਅਦ, ਸਮਾਪਤੀ ਤੋਂ ਬਾਅਦ ਸਾਰਾ ਦਿਨ ਦੀਵਾਨ ਸੱਜਣਗੇ। ਦੁਪਹਿਰੇ 2:30 ਵਜੇ ਲੰਗਰ ਵਰਤਾਇਆ ਜਾਏਗਾ, ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਪਹੁੰਚ ਕੇ ਖੁਸ਼ੀਆਂ ਪ੍ਰਾਪਤ ਕਰੋ।
ਪੂਰੇ ਜਣੇ ਵਧੀਆ, ਕਿਸੇ ਨੂੰ ਜਵਾਬ ਨਹੀਂ ਦਿੰਦੇ। ਪ੍ਰਦੀਪ ਜੀ ਹੈਗੇ, ਬਾਕੀ ਤੁਹਾਡੀ ਟੀਮ ਉਰੇ ਹੈਗੀ ਭਾਈ ਮੇਰੇ ਸਾਥ, ਇਹਨਾਂ ਦੀ ਪੂਰੀ ਟੀਮ ਹੈਗੀ। ਇਹ ਕਈ ਵਾਰੀ ਐਮਐਲਏ ਸਾਹਿਬ ਨਹੀਂ ਵੀ ਮਿਲ ਪਾਉਂਦੇ, ਉਹ ਪਤਾ ਕੀ ਹੈ, ਇਲੈਕਸ਼ਨ ਤੋਂ ਪਹਿਲਾਂ ਵਰਕਲੋਡ ਹੁੰਦਾ ਘੱਟ, ਇਲੈਕਸ਼ਨ ਤੋਂ ਬਾਅਦ ਬੰਦਾ ਕਹਿੰਦਾ ਯਾਰ ਐਮਐਲਏ ਮੈਨੂੰ ਤਾਂ ਮਿਲਿਆ ਨਹੀਂ। ਕਈ ਵਾਰੀ ਕੰਮ ਹੀ ਇੰਨੇ ਜ਼ਿਆਦਾ ਹੋ ਜਾਂਦੇ ਆ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਭੋਗ ਤੇ ਨਹੀਂ ਜਾਇਆ ਜਾਂਦਾ, ਵਿਆਹ ਤੇ ਨਹੀਂ ਜਾਇਆ ਜਾਂਦਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਸਾਡਾ ਪਰਿਵਾਰ ਹੋ, ਇਹਨਾਂ ਗੱਲਾਂ ਦਾ ਮਹਿਸੂਸ ਨਾ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਸਰ।
ਕਰਾਈਏ ਭਾਜੀ ਸ਼ੁਰੂ।
ਸਤਿਕਾਰਯੋਗ ਸਨੌਰ ਵਾਸੀਓ, ਸਾਰੇ ਸਨੌਰ ਦੇ ਵੋਟਰ, ਸਪੋਰਟਰ, ਬਲੋਕ ਪ੍ਰਧਾਨ, ਵਾਰਡ ਪ੍ਰਧਾਨ ਔਰ ਵਲੰਟੀਅਰ ਸਾਹਿਬਾਨ, ਰੀੜ੍ਹ ਦੀ ਹੱਡੀ ਪਾਰਟੀ ਦੀ, ਜਿਨ੍ਹਾਂ ਨੇ ਮੇਰੇ ਖਿਆਲ ਕਈ ਬੰਦਿਆਂ ਨੇ ਤਾਂ ਮੇਰੇ ਨਾਲ 10-12 ਸਾਲ ਪਹਿਲਾਂ ਗਾਂਧੀ ਦੇ ਇਲੈਕਸ਼ਨ 'ਚ ਵੀ ਕੰਮ ਕਰਿਆ ਔਰ ਐਮਐਲਏ ਦੇ ਟਾਈਮ ਤੇ ਵੀ ਆਪਾਂ ਇੱਥੇ ਥੋੜਾ ਪਰਿਵਾਰ ਸੀਗਾ, ਉਹਦੇ ਨਾਲ ਵੀ ਕੰਮ ਕਰਿਆ। ਹੁਣ ਪਠਾਨ ਮਾਜਰਾ ਨੂੰ ਜਿਤਾਇਆ। ਇਹ ਤੁਹਾਡੀ ਬਦੌਲਤ ਹੀ ਹੈ ਸਾਰਾ ਜਿਹੜਾ ਕੰਮ। ਐਮਐਲਏ ਕੋਲ ਇੱਕ ਵੋਟ ਹੁੰਦੀ ਹੈ, ਵੋਟ ਮੇਰੇ ਕੋਲ ਵੀ ਇੱਕ ਹੈ। ਜਿਹੜੇ ਲੋਕ ਵੋਟ ਪਾਉਂਦੇ ਆ ਤਾਂ ਸਰਕਾਰਾਂ ਬਣਦੀਆਂ ਔਰ ਸਰਕਾਰਾਂ ਬਣਾਉਣ 'ਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਔਰ ਮੇਰੇ ਖਿਆਲ ਗੁਰਪ੍ਰੀਤ ਜੀ, 40-45 ਹਜ਼ਾਰ ਦੀ ਲੀਡ ਸੀਗੀ ਆਪਣੀ, ਮੇਰੇ ਖਿਆਲ 50,000 ਦੀ ਲੀਡ ਹੈ। ਇਹ ਤੁਹਾਡੀ ਬਦੌਲਤ ਹੈ, ਸਾਡੀ ਬਦੌਲਤ ਨਹੀਂ। ਤੇ ਸਾਨੂੰ ਤਾਂ ਪਾਰਟੀ ਨੇ ਡਿਊਟੀ ਲਾਈ ਹੈ, ਪਰ ਜਿਹੜੀ ਵਰਕਿੰਗ ਹੈ ਗਰਾਊਂਡ ਲੈਵਲ ਤੇ, ਉਹ ਆਪਾਂ ਸਾਰੇ ਰਲ ਮਿਲ ਕੇ ਵਲੰਟੀਅਰ ਜਿਹੜੇ ਹੈਗੇ ਘਰ ਘਰ ਤੱਕ ਮੈਸੇਜ ਪਹੁੰਚਾਇਆ ਤਾਂ ਆਪਣੀ ਇੰਨੀ ਵੱਡੀ ਜਿੱਤ ਹੋਈ ਹੈ। ਦੇਖੋ, ਥੋੜ੍ਹੀ ਬਹੁਤੀ ਨਾਮੋਸ਼ੀ ਹੁਣ ਚੱਲ ਰਹੀ ਹੈ, ਕੋਈ ਗੱਲ ਨਹੀਂ, ਆਪਾਂ ਦੇਖ ਰਹੇ ਹਾਂ। ਐਮਐਲਏ ਸਾਹਿਬ ਵੀ ਤੁਹਾਡੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੈ। ਉਹ ਟਾਈਮ ਟੂ ਟਾਈਮ ਵਲੰਟੀਅਰ ਬਾਰੇ ਉੱਪਰ ਦਿੱਲੀ ਰਿਪੋਰਟ ਵੀ ਕਰਦੇ ਹੈ ਔਰ ਸਾਡਾ ਵੀ ਮਕਸਦ ਇਹੀ ਹੈ। ਸਾਨੂੰ ਦਿੱਲੀ ਵਾਲਿਆਂ ਨੇ ਆਬਜ਼ਰਵਰ ਲਾਇਆ ਵੀ ਜਿਹੜੇ ਮਾੜੇ ਮੋਟੇ ਗਿਲੇ ਸ਼ਿਕਵੇ ਜੇ ਆਪਾਂ ਨੂੰ ਕੰਪਲੇਂਟਾਂ ਆ ਰਹੀਆਂ ਜਾਂ ਜਿਹੜੇ ਮਾੜੇ ਮੋਟੇ ਕੰਮ। ਕਰਾਈਏ ਭਾਜੀ ਸ਼ੁਰੂ। ਸਤਿਕਾਰਯੋਗ ਸਨੌਰ ਵਾਸੀਓ, ਸਾਰੇ ਸਨੌਰ ਦੇ ਵੋਟਰ, ਸਪੋਰਟਰ, ਬਲੋਕ ਪ੍ਰਧਾਨ, ਵਾਰਡ ਪ੍ਰਧਾਨ ਔਰ ਵਲੰਟੀਅਰ ਸਾਹਿਬਾਨ, ਰੀੜ੍ਹ ਦੀ ਹੱਡੀ ਪਾਰਟੀ ਦੀ, ਜਿਨ੍ਹਾਂ ਨੇ ਮੇਰੇ ਖਿਆਲ ਕਈ ਬੰਦਿਆਂ ਨੇ ਤਾਂ ਮੇਰੇ ਨਾਲ 10-12 ਸਾਲ ਪਹਿਲਾਂ ਗਾਂਧੀ ਦੇ ਇਲੈਕਸ਼ਨ 'ਚ ਵੀ ਕੰਮ ਕਰਿਆ ਔਰ ਐਮਐਲਏ ਦੇ ਟਾਈਮ ਤੇ ਵੀ ਆਪਾਂ ਇੱਥੇ ਥੋੜਾ ਪਰਿਵਾਰ ਸੀਗਾ, ਉਹਦੇ ਨਾਲ ਵੀ ਕੰਮ ਕਰਿਆ। ਹੁਣ ਪਠਾਨ ਮਾਜਰਾ ਨੂੰ ਜਿਤਾਇਆ। ਇਹ ਤੁਹਾਡੀ ਬਦੌਲਤ ਹੀ ਹੈ ਸਾਰਾ ਜਿਹੜਾ ਕੰਮ। ਐਮਐਲਏ ਕੋਲ ਇੱਕ ਵੋਟ ਹੁੰਦੀ ਹੈ, ਵੋਟ ਮੇਰੇ ਕੋਲ ਵੀ ਇੱਕ ਹੈ। ਜਿਹੜੇ ਲੋਕ ਵੋਟ ਪਾਉਂਦੇ ਆ ਤਾਂ ਸਰਕਾਰਾਂ ਬਣਦੀਆਂ ਔਰ ਸਰਕਾਰਾਂ ਬਣਾਉਣ 'ਚ ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਔਰ ਮੇਰੇ ਖਿਆਲ ਗੁਰਪ੍ਰੀਤ ਜੀ, 40-45 ਹਜ਼ਾਰ ਦੀ ਲੀਡ ਸੀਗੀ ਆਪਣੀ, ਮੇਰੇ ਖਿਆਲ 50,000 ਦੀ ਲੀਡ ਹੈ। ਇਹ ਤੁਹਾਡੀ ਬਦੌਲਤ ਹੈ, ਸਾਡੀ ਬਦੌਲਤ ਨਹੀਂ। ਤੇ ਸਾਨੂੰ ਤਾਂ ਪਾਰਟੀ ਨੇ ਡਿਊਟੀ ਲਾਈ ਹੈ, ਪਰ ਜਿਹੜੀ ਵਰਕਿੰਗ ਹੈ ਗਰਾਊਂਡ ਲੈਵਲ ਤੇ, ਉਹ ਆਪਾਂ ਸਾਰੇ ਰਲ ਮਿਲ ਕੇ ਵਲੰਟੀਅਰ ਜਿਹੜੇ ਹੈਗੇ ਘਰ ਘਰ ਤੱਕ ਮੈਸੇਜ ਪਹੁੰਚਾਇਆ ਤਾਂ ਆਪਣੀ ਇੰਨੀ ਵੱਡੀ ਜਿੱਤ ਹੋਈ ਹੈ। ਦੇਖੋ, ਥੋੜ੍ਹੀ ਬਹੁਤੀ ਨਾਮੋਸ਼ੀ ਹੁਣ ਚੱਲ ਰਹੀ ਹੈ, ਕੋਈ ਗੱਲ ਨਹੀਂ, ਆਪਾਂ ਦੇਖ ਰਹੇ ਹਾਂ। ਐਮਐਲਏ ਸਾਹਿਬ ਵੀ ਤੁਹਾਡੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹੈ। ਉਹ ਟਾਈਮ ਟੂ ਟਾਈਮ ਵਲੰਟੀਅਰ ਬਾਰੇ ਉੱਪਰ ਦਿੱਲੀ ਰਿਪੋਰਟ ਵੀ ਕਰਦੇ ਹੈ ਔਰ ਸਾਡਾ ਵੀ ਮਕਸਦ ਇਹੀ ਹੈ। ਸਾਨੂੰ ਦਿੱਲੀ ਵਾਲਿਆਂ ਨੇ ਆਬਜ਼ਰਵਰ ਲਾਇਆ ਵੀ ਜਿਹੜੇ ਮਾੜੇ ਮੋਟੇ ਗਿਲੇ ਸ਼ਿਕਵੇ ਜੇ ਆਪਾਂ ਨੂੰ ਕੰਪਲੇਂਟਾਂ ਆ ਰਹੀਆਂ ਜਾਂ ਜਿਹੜੇ ਮਾੜੇ ਮੋਟੇ ਕੰਮ।